ਮੈਂ ਭੇਜਿਆ ਤਾਂ ਹੋਇਆ ਅਸਲ ਦੇ ਵਿੱਚ ਬਲੌਕ ਹੋ ਗਿਆ।
ਸਰ, ਸਲੇਟੇ ਤੋਂ ਮੁੰਡੇ ਤੋਂ।
ਅੱਛਾ।
ਹਾਂਜੀ। ਦਿੱਕਤ ਇਹੀ ਆ ਰਹੀ ਕਿ ਜਿਹੜਾ ਆਪਣਾ ਦਸ ਲੱਖ ਦਾ ਕਾਰਡ ਬਣਨਾ ਹੈ, ਉਹਦੇ ਵਿੱਚ ਲੇਡੀਜ਼ ਦਾ ਸਾਨੂੰ ਮਿਲ ਨਹੀਂ ਰਿਹਾ ਸਰ, ਤੇ ਸਾਨੂੰ ਕੋਈ ਮਤਲਬ ਮਿਲ ਨਹੀਂ ਰਿਹਾ ਵੀ ਖਾਣਾ ਬਣਾਉਣੇ ਵਾਸਤੇ। ਕੋਈ ਫੋਨ ਨਹੀਂ ਆਉਂਦਾ ਸਰ ਵੀ ਜਿੱਦਾਂ ਆਪਾਂ ਬਣਾਉਂਦੇ ਤੇ ਮਸ਼ੀਨਾਂ ਵਿੱਚ।
ਬਲੌਂਗੀ ਜੋ ਕਿੱਥੇ ਆ ਬਈ? ਬਲੌਂਗੀ ਜੋ ਕੌਣ ਬਣਾ ਰਿਹਾ? ਦਸ ਲੱਖ। ਹੂੰ ਮੇਰੀ ਗੱਲ ਕਰਾ। ਆਪਾਂ ਕਰਦੇ ਨਹੀਂ ਆ, ਸਭ ਨੂੰ ਪਤਾ ਲੱਗਣਾ ਚਾਹੀਦਾ ਹੈ। ਮੈਂ ਕਿਤੇ ਹੋਰ ਆਉਂਦਾ ਵੀ ਇਹ ਯੂਥ ਨੇ ਹੋਏ, ਜਿਹੜਾ ਯੂਥ ਹੈ ਨਾ ਜੀ, ਆਮ ਆਦਮੀ ਪਾਰਟੀ ਦਾ ਜਿਹੜਾ ਯੂਥ ਵਿੰਗ ਹੈ, ਉਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਨੇ।
ਜੀ ਸਰ।
ਉਹ ਸਾਰੇ ਆਪਣੇ ਮੁੰਡੇ ਭੇਜ ਰਹੇ ਨੇ ਘਰ ਘਰ, ਠੀਕ ਹੈ ਨਾ ਜੀ? ਅਸੀਂ ਇਹ ਸੋਚਿਆ ਵੀ ਜਿਹੜਾ ਬੰਦਾ, ਉਹ ਮੁੰਡੇ ਜਦੋਂ ਜਾਣਗੇ ਤਾਂ ਉਹਦੇ ਨਾਲ ਜਿਹੜਾ ਸਾਡਾ ਮੋਹ
ਨਹੀਂ ਦਿੰਦੇ, ਡਰਦੇ ਲੋਕੀ।
ਠੀਕ ਹੈ।
ਕਿੱਥੇ ਖੜਾ ਹੈ?
ਅੱਜ ਜਿਹੜੇ IT sector ਦੀਆਂ ਜਿੰਨੀਆਂ ਵੀ ਐਸੋਸੀਏਸ਼ਨ ਸੀ, ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਸੀ, ਸਾਰੀਆਂ ਉਹ ਅੱਜ ਮਿਲ ਕੇ ਆਈਆਂ ਸੀ ਇਕੱਠੀਆਂ ਹੋ ਕੇ, ਤੇ ਉਹਨਾਂ ਨੂੰ ਇਹ ਲੱਗਦਾ ਵੀ ਜਿਹੜੀ ਇਹ ਡਿਮਾਂਡ ਹੈ ਇਹ ਜ਼ਿਆਦਾ ਨਜਾਇਜ਼ ਆ, ਘੱਟ ਹੋਣੀ ਚਾਹੀਦੀ ਆ। ਉਹ ਮੈਨੂੰ ਮਿਲੇ ਸੀ ਤੇ ਮੈਂ ਉਹਨਾਂ ਨੂੰ ਇਸ ਗੱਲ ਦਾ ਭਰੋਸਾ ਦਿੱਤਾ ਹੈ ਵੀ ਮੈਂ ਇੱਕ ਵਾਰੀ ਗਮਾਡਾ ਦੇ ਅਧਿਕਾਰੀਆਂ ਦੇ ਨਾਲ ਗੱਲ ਕਰਕੇ, ਸਾਰੀਆਂ ਇੱਕ ਵਾਰੀ ਕੈਲਕੂਲੇਸ਼ਨ ਚੈੱਕ ਕਰਕੇ, ਉਸ ਤੋਂ ਬਾਅਦ ਅਹ, ਜਿਹੜਾ ਮੈਂ ਤੁਹਾਨੂੰ ਕੋਈ ਇਹਦਾ ਜਵਾਬ ਆ ਉਹ ਦੇ ਸਕਾਂਗਾ। ਉੱਦਾਂ ਮੈਂ ਉਹਨੂੰ ਇਹ ਯਕੀਨ ਦਵਾਇਆ ਵੀ ਜੋ ਤੁਸੀਂ ਸੋਚਦੇ ਹੋ, ਜੋ ਤੁਸੀਂ ਚਾਹੁੰਦੇ ਹੋ, ਮੈਂ ਕੋਸ਼ਿਸ਼ ਕਰੂੰਗਾ ਵੀ ਉਹ ਸੋਚ ਤੇ ਮੈਂ ਪੂਰਾ ਉਤਰ ਸਕਾਂ।
ਸਰ, ਅਹ ਇਹਦੇ ਵਿੱਚ ਜਿਹੜੀ ਅਹ ਵੱਡੀ ਗੱਲ ਇਹ ਹੈ ਕਿ ਉਹ ਕਹਿੰਦੇ ਨੇ ਵੀ ਜਿੰਨੇ ਪ੍ਰਾਈਸ ਤੇ ਅਸੀਂ ਜਿਹੜੇ ਪਲਾਟ ਲਏ ਸੀ, ਉਹ ਤੋਂ ਕਿਤੇ ਜ਼ਿਆਦਾ ਸਾਨੂੰ ਇਨਹਾਂਸਮੈਂਟ ਪੈ ਰਹੀ ਹੈ, ਤੇ ਇਹ ਵੀ ਕਹਿੰਦੇ ਨੇ ਵੀ ਛਿਹੱਤਰ ਤੋਂ ਅੱਸੀ ਦੇ ਵਿੱਚ ਤੁਸੀਂ ਕਾਫੀ ਜਿਹੜਾ ਲੈਸ ਕਰਵਾਇਆ ਤੇ ਸਾਡੇ ਵੀ ਕਰਵਾਓ।
ਨਹੀਂ, ਉਹ ਜਿਹੜੀ ਇਨਹਾਂਸਮੈਂਟ ਜ਼ਿਆਦਾ ਤੇ ਘੱਟ ਦੀ ਗੱਲ ਹੈ ਨਾ ਜੀ, ਉਹ ਤਾਂ ਇਹ ਹੈ ਵੀ ਮਾਨਯੋਗ ਹਾਈ ਕੋਰਟ ਨੇ ਜੋ ਉਹ ਫੈਸਲਾ ਦਿੱਤਾ।
ਜੋ ਜ਼ਿਮੀਂਦਾਰਾਂ ਨੂੰ ਜਿਹੜੀ ਜ਼ਮੀਨ ਐਕਵਾਇਰ ਕੀਤੀ ਗਈ ਸੀ ਉਸ ਟਾਈਮ, ਉਦੋਂ ਵੱਧ ਜਿਹੜਾ ਉਹਨਾਂ ਨੂੰ ਮੁਆਵਜ਼ਾ ਦਿੱਤਾ ਗਿਆ, ਉਹ ਮੁਆਵਜ਼ਾ ਹੀ ਸਾਰਾ ਪ੍ਰਪੋਰਸ਼ਨੇਟ ਲੋਕਾਂ ਦੇ ਪਾਇਆ ਗਿਆ। ਉਹ ਮਤਲਬ ਘੱਟ ਵੀ ਹੋ ਸਕਦਾ ਸੀ, ਵੱਧ ਵੀ ਹੋ ਸਕਦਾ ਸੀ, ਪਰ ਮੇਰੀ ਕੋਸ਼ਿਸ਼ ਆ ਵੀ ਕਿਸੇ ਵੀ ਤਰੀਕੇ ਨਾਲ ਜੇ ਕਿਤੇ ਕੋਈ ਮਿਸਕੈਲਕੂਲੇਸ਼ਨ ਹੋਈ ਹੈ ਜਾਂ ਕੁਛ ਹੋਇਆ, ਉਹਨੂੰ ਇੱਕ ਵਾਰੀ ਚੈੱਕ ਕਰਵਾ ਕੇ ਇਹਨਾਂ ਨੂੰ ਵੀ ਜਿਹੜੀ ਛਿਹੱਤਰ ਤੋਂ ਅੱਸੀ ਤੱਕ ਦੀ ਜਿਹੜੀ ਰਿਲੀਫ ਆ ਉਹ ਦਵਾਈ ਜਾਵੇ ਜਾ ਸਕੇ, ਇਹ ਮੈਂ ਕੋਸ਼ਿਸ਼ ਕਰ ਰਿਹਾ।
ਸਰ, ਤੇ ਉਦੋਂ ਤੱਕ ਫਿਰ ਕੀ ਜਿਹੜੇ ਇਹਨਾਂ ਨੂੰ ਨੋਟਿਸਿਸ ਵਗੈਰਾ ਦਾ ਤੁਸੀਂ ਕੋਈ ਅ, ਉਹ ਵੀ ਦਿੱਤਾ ਭਰੋਸਾ ਵੀ ਨਹੀਂ ਆਉਣਗੇ?
ਹਾਂ, ਉਹ ਮੈਂ ਰਿਕੁਐਸਟ ਕੀਤੀ ਆ ਸੀ ਏ ਗਮਾਡਾ ਨੂੰ ਵੀ ਜਦੋਂ ਤੱਕ ਫਰਦਰ ਕੋਈ ਫੈਸਲਾ ਨਹੀਂ ਹੋ ਜਾਂਦਾ ਸਰਕਾਰ ਵੱਲੋਂ ਤੇ ਮੈਂ ਜਾਂ ਮੇਰੀ ਬੇਨਤੀ ਦੇ ਮੁੱਖ ਰੱਖ ਕੇ ਹੋਏ ਕੈਲਕੂਲੇਸ਼ਨ ਦੁਬਾਰਾ ਨਹੀਂ ਹੋ ਜਾਂਦੀਆਂ, ਉਦੋਂ ਤੱਕ ਲੋਕਾਂ ਨੂੰ ਨੋਟਿਸ ਨਾ ਜਾਰੀ ਕੀਤੇ ਜਾਣ ਤੇ ਨਾ ਹੀ ਜਿਹੜੇ ਉਹਨਾਂ ਦੇ ਐਨ ਡੀ ਸੀ ਆ ਉਹ ਰੋਕੇ ਜਾਣ। ਤੇ ਉਹਨਾਂ ਨੇ ਭਰੋਸਾ ਦਵਾਇਆ ਵੀ ਅਸੀਂ ਨੋਟਿਸ ਵੀ ਨਹੀਂ ਦੇਵਾਂਗੇ ਤੇ ਜਿਹੜੇ ਨੋ ਡਿਊ ਸਰਟੀਫਿਕੇਟ ਉਹ ਵੀ ਦਿੱਤੇ ਜਾਣੇ ਜਾਰੀ ਰਹਿਣਗੇ।
ਕੀ ਇਹਦੇ ਵਾਸਤੇ ਸਰ ਫਿਰ ਕੋਈ ਫਰਦਰ ਤੁਸੀਂ ਇਹਨਾਂ ਨਾਲ ਮੀਟਿੰਗ ਵੀ ਕਰਨ ਜਾ ਰਹੇ ਹੋ, ਕੋਈ ਕਮੇਟੀ ਵੀ ਫਾਰਮ ਕਰੋਗੇ ਇਹਦੇ ਵਾਸਤੇ, ਜਿੱਦਾਂ ਛਿਹੱਤਰ ਤੋਂ ਅੱਸੀ ਵਾਸਤੇ ਫਾਰਮ ਕੀਤੀ ਸੀ?
ਨਹੀਂ, ਮੈਂ ਛਿਹੱਤਰ ਤੋਂ ਅੱਸੀ ਵਾਸਤੇ ਕੋਈ ਕਮੇਟੀ ਨਹੀਂ ਸੀ ਫਾਰਮ ਕੀਤੀ, ਉਹ ਤਾਂ ਆਪਣੇ ਆਪੇ ਉਹਨੇ ਕਰ ਲਈ ਸੀ। ਮੈਂ ਤਾਂ ਉਹਨੂੰ ਕਿਹਾ ਸੀ ਵੀ ਕੋਈ ਜ਼ਰੂਰਤ ਨਹੀਂ, ਤੁਸੀਂ ਆਪਣਾ ਟਾਈਮ ਨਾ ਖਰਾਬ ਕਰੋ, ਤੁਸੀਂ ਕੰਮ ਨਾ ਛੱਡੋ, ਤੁਸੀਂ ਲੋਕਾਂ ਨੂੰ ਧਰਨਾ ਤੇ ਨਾ ਲੈ ਕੇ ਜਾਓ, ਤੁਹਾਡਾ ਕੰਮ ਘਰ ਬੈਠੇ ਬਿਠਾਈ ਹੋਣਾ। ਇਹਨਾਂ ਨੂੰ ਵੀ ਮੈਂ ਇਹੀ ਤਸੱਲੀ ਦਵਾਈ ਹੈ ਵੀ ਤੁਹਾਨੂੰ ਕਿਤੇ ਆਉਣ ਦੀ ਲੋੜ ਨਹੀਂ, ਤੁਹਾਨੂੰ ਮੈਂ ਪੰਜ ਸੱਤ ਦਸ ਦਿਨ ਬਾਅਦ ਆਪ ਬੁਲਾਉਂਗਾ ਫੋਨ ਕਰਕੇ, ਸਾਰੇ ਅਧਿਕਾਰੀਆਂ ਨਾਲ ਗੱਲ ਕਰਕੇ, ਮੰਤਰੀ ਸਾਹਿਬਾਨ ਨਾਲ ਗੱਲ ਕਰਕੇ, ਮੁੱਖ ਮੰਤਰੀ ਸਾਹਿਬਾਨ ਨਾਲ ਗੱਲ ਕਰਕੇ, ਜੇ ਜੋ ਵੀ ਉਹਦਾ ਰਿਜ਼ਲਟ ਹੋਇਆ, ਨਤੀਜਾ ਹੋਇਆ, ਮੈਂ ਉਹਨੂੰ ਆਪ ਬੁਲਾ ਕੇ ਦੱਸੂਗਾ। ਤੇ ਉਹਨੇ ਮੇਰੀ ਇਹ ਬੇਨਤੀ ਪ੍ਰਵਾਨ ਕੀਤੀ ਹੈ ਤੇ ਉਹਨਾਂ ਨੂੰ ਉਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਕਿਸੇ ਕਿਸਮ ਦਾ ਕੋਈ ਵੀ ਧਰਨਾ ਜਾਂ ਪ੍ਰਦਰਸ਼ਨ ਨਹੀਂ ਕਰਾਂਗੇ, ਅਸੀਂ ਤੁਹਾਡੀ ਵੇਟ ਕਰਾਂਗੇ। ਔਰ ਮੈਂ ਉਹਨਾਂ ਦੇ ਇਸ ਵੇਲੇ ਧੰਨਵਾਦੀ ਹਾਂ ਵੀ ਉਹਨਾਂ ਨੇ ਮੇਰੀ ਇਹ ਗੱਲ ਮੰਨੀ।
ਇੱਕ ਸਰ, ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਸੀ ਸਰਕਾਰ ਨੇ ਤੇ ਅੱਜ ਬਲੋਕ ਪ੍ਰਧਾਨ ਦੇ ਨਾਲ ਤੁਹਾਡੀ ਮੀਟਿੰਗ ਹੋਈ ਹੈ, ਕੀ ਕਿਤੇ ਸਮੱਸਿਆ ਆ ਰਹੀ ਹੈ ਕਾਰਡ ਬਣਾਉਣ 'ਚ ਸਰ?
ਨਹੀਂ, ਅਸਲ 'ਚ ਸ਼ੁਰੂ ਹੋਇਆ ਕੰਮ, ਕੰਮ ਵੱਡਾ ਬਹੁਤ ਹੈ, ਕਿਤੇ ਨਾ ਕਿਤੇ ਕਮਿਊਨੀਕੇਸ਼ਨ ਗੈਪ ਹੈ ਜਿਹੜਾ ਉਹ ਰਹਿ ਰਿਹਾ।
ਹਾਂਜੀ ਹਾਂਜੀ
ਜਿਹੜੇ ਸਾਡੇ ਅਹੁਦੇਦਾਰ ਨੇ ਜਾਂ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਮਤਲਬ ਕਿਹਦਾ ਕੀ ਕੰਮ ਹੈ। ਇਹ ਜਿਹੜੇ ਕਾਰਡ ਨੇ ਇਹਨਾਂ ਦਾ ਕੰਮ, ਜਿਹੜੀਆਂ ਮਸ਼ੀਨਾਂ ਦਿੱਤੀਆਂ ਗਈਆਂ ਨੇ, ਯੂਥ ਵਿੰਗ ਨੂੰ ਇਹਨਾਂ ਦੀ ਜ਼ਿੰਮੇਵਾਰੀ ਦਿੱਤੀ ਗਈ ਆ, ਯੂਥ ਇੰਚਾਰਜਾਂ ਨੂੰ ਦਿੱਤੀ ਗਈ ਆ ਤੇ ਉਹ ਘਰ ਘਰ ਜਾ ਰਹੇ ਨੇ, ਕਿਉਂਕਿ ਇਹ ਵੱਡਾ ਕੰਮ ਹੋਣ ਕਰਕੇ ਉਹੀ ਕਰ ਸਕਦੇ ਸੀ।
ਜੀ।
ਉਹਨਾਂ ਨੂੰ ਤੇ ਹੁਣ ਮੈਂ ਮਤਲਬ ਉਹਨਾਂ ਨੂੰ ਕਿਹਾ ਵੀ ਤੁਸੀਂ ਜਦੋਂ ਜਾਣਾ ਤਾਂ ਸਾਡੇ ਹਲਕਾ ਜਿਹੜੇ ਉੱਥੇ ਜਿਹੜੇ ਸਾਡੇ ਬਲਾਕ ਪ੍ਰਧਾਨ ਨੇ ਉਹਨਾਂ ਨੂੰ ਜਾਂ ਜਿਹੜੇ ਸਾਡੇ ਬੂਥ ਇੰਚਾਰਜ ਨੇ ਉਹਨਾਂ ਨੂੰ ਨਾਲ ਲੈ ਕੇ ਜਾਣਾ, ਤਾਂ ਕਿ ਉਹ ਲੋਕਾਂ ਨੂੰ ਵੀ ਇਸ ਗੱਲ ਦਾ ਯਕੀਨ ਹੋ ਜਾਵੇ ਵੀ ਇਹ ਸਰਕਾਰੀ ਬੰਦੇ ਹੀ ਨੇ। ਕਿਉਂਕਿ ਇੱਕ ਮੁਹਾਲੀ ਸ਼ਹਿਰ ਦੇ ਵਿੱਚ ਇਹ ਵੀ ਇੱਕ ਸ਼ਿਕਾਇਤ ਆਈ ਸੀ ਵੀ ਕੀ ਪਤਾ ਲੱਗੇ ਵੀ ਉਹ ਬੰਦੇ ਕਾਰਡ ਬਣਾਉਣ ਵਾਲੇ ਅਸਲੀ ਨੇ ਕਿ ਨਕਲੀ ਨੇ, ਤੇ ਜਦੋਂ ਬੂਥ ਇੰਚਾਰਜ ਨਾਲ ਹੋਊਗਾ ਤਾਂ ਲੋਕਾਂ ਨੂੰ ਵਿਸ਼ਵਾਸ ਹੋਊਗਾ ਵੀ ਸਾਡੇ ਏਰੀਏ ਦਾ ਇਹ ਬੰਦਾ ਹੈ, ਵੀ ਇਹ ਬੰਦੇ ਜੈਨੂਅਨ ਨੇ।
ਇਹ ਸਰ ਬਹੁਤ ਵੱਡੀ ਗੱਲ ਹੈ ਵੀ ਲੋਕ ਵਿਸ਼ਵਾਸ ਨਹੀਂ ਕਰਦੇ, ਕੋਈ ਵੀ ਆਪਣਾ ਡਾਟਾ ਨਹੀਂ ਦਿੰਦਾ ਕਿਸੇ ਨੂੰ, ਤਾਂ ਇਹਦੇ ਵਿੱਚ ਕਿਤੇ ਨਾ ਕਿਤੇ ਵੀ ਇਹ ਜ਼ਰੂਰੀ ਬਣਾਇਆ ਜਾਊਗਾ ਵੀ ਬਲੋਕ ਪ੍ਰਧਾਨ ਜਾਂ ਕੋਈ ਵੀ ਵਲੰਟੀਅਰ ਐਕਟਿਵ ਤੁਹਾਡਾ ਉਹਨਾਂ ਨਾਲ ਹੋਵੇ।
ਨਹੀਂ, ਬਲਾਕ ਪ੍ਰਧਾਨ ਦੇ ਦੇ ਅੰਡਰ ਤਾਂ ਕਾਫੀ ਜ਼ਿਆਦਾ ਦੋ ਤਿੰਨ ਚਾਰ ਪੰਜ ਵਾਰਡ ਹੁੰਦੇ ਨੇ।
ਠੀਕ ਹੈ।
ਵਾਰਡ ਦੇ ਵਿੱਚ ਇੱਕ ਵਾਰਡ ਦੇ ਵਿੱਚ ਚਾਰ ਚਾਰ ਪੰਜ ਪੰਜ ਪੋਲਿੰਗ ਬੂਥ ਹੁੰਦੇ ਨੇ, ਤੇ ਉਹ ਜਿਹੜੇ ਬੂਥ ਕਮੇਟੀਆਂ ਬਣੀਆਂ ਹੋਈਆਂ ਨੇ, ਜਿਹੜੇ ਬੂਥ ਇੰਚਾਰਜ ਨੇ ਉਹ ਬਕਾਇਦਾ ਤੌਰ ਤੇ ਨਾਲ ਜਾਣਗੇ, ਉਹਨਾਂ ਦੀ ਪਹਿਚਾਣ ਹੁੰਦੀ ਆ।
ਜੀ।
ਕਿਉਂਕਿ ਹਜ਼ਾਰ ਪੰਜ ਸੌ ਵੋਟ ਪਿੱਛੇ ਇੱਕ ਬੂਥ ਬਣਦਾ, ਤੇ ਉਹ ਇੰਨਾ ਹਜ਼ਾਰ ਪੰਜ ਸੌ ਵੋਟ ਦੇ ਵਿੱਚ ਉਹ ਇੱਕ ਇੰਚਾਰਜ ਲਾਇਆ ਹੋਇਆ, ਤੇ ਉਹਨੂੰ ਇੰਚਾਰਜ ਨੂੰ ਸਾਰਿਆਂ ਦੀ ਜਾਣ ਪਛਾਣ ਹੁੰਦੀ ਉਹ ਲੋਕਲ ਵੀ ਇਹ ਸਾਡੇ ਏਰੀਆ ਦਾ ਬੰਦਾ ਇਸ ਘਰ ਦੇ ਵਿੱਚ ਰਹਿੰਦਾ, ਤੇ ਉਹਦੇ ਤੇ ਲੋਕ ਆਪਣੇ ਆਪ ਤੇ ਯਕੀਨ ਕਰ ਲੈਣਗੇ।
ਮੈਸੇਜ ਦੇ ਦਿਓ ਇੱਕ ਮੁਹਾਲੀ ਸ਼ਹਿਰ ਦੇ ਲੋਕਾਂ ਨੂੰ ਇਹ ਕਾਰਡ ਬਣਾਉਣ ਸੰਬੰਧੀ।
ਮੇਰਾ ਤਾਂ ਮੈਸੇਜ ਇਹੀ ਹੈ ਵੀ ਇਹ ਇੱਕ ਬੜੀ ਵਧੀਆ ਸਕੀਮ ਹੈ, ਤੇ ਇੱਕ ਤਾਂ ਪੈਨਿਕ ਨਾ ਹੋਣ, ਘਰ ਘਰ ਆਉਣਾ ਸਾਰਿਆਂ ਦੇ ਕਾਰਡ ਬਣਾਉਣ ਵਾਸਤੇ ਵਾਰੀ ਵਾਰੀ, ਮਸ਼ੀਨਾਂ ਦਿੱਤੀਆਂ ਹੋਈਆਂ ਨੇ ਉਹਨਾਂ ਨੂੰ, ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਬਹਿਕਾਵੇ ਜਾਣ ਦੀ ਲੋੜ ਨਹੀਂ ਹੈ। ਔਰ ਉਹ ਜਿਹੜੇ ਤੁਹਾਡੇ ਘਰ ਆਉਂਦੇ ਨੇ ਉਹਨਾਂ ਦੇ ਉਹਨਾਂ ਨੂੰ ਪੂਰਾ ਸਹਿਯੋਗ ਦੇਣ, ਜੋ ਜੋ ਕਾਗਜ਼ ਪੱਤਰ ਉਹ ਮੰਗਦੇ ਨੇ ਉਹਨਾਂ ਨੂੰ ਦੇਣ, ਤਾਂ ਕਿ ਜਿਹੜੇ ਕਾਰਡ ਨੇ ਇਹ ਬਹੁਤ ਜਲਦੀ ਬਣਾਏ ਜਾ ਸਕਣ ਤੇ ਕੋਈ ਦਿੱਕਤ ਕਿਸੇ ਕਿਸਮ ਦੀ ਨਾ ਆਵੇ।
ਸਰ, ਜਿਵੇਂ ਆਪੋਜੀਸ਼ਨ ਵਾਲੇ ਕੁਝ ਇਲਜ਼ਾਮ ਲਾਉਂਦੇ ਆ ਵੀ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨਾਲ ਜਾ ਰਹੇ ਆ, ਉਹ ਸਿਰਫ ਆਪਣੇ ਵੋਟਰਸ ਨੂੰ ਹੀ ਬਣਾ ਰਹੇ ਆ, ਇਦਾਂ ਦਾ ਕੁਝ ਹੈ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਸਿਹਤ
ਉਹ
ਸਭ ਦੇ ਘਰ।
ਸਿਹਤ ਕਾਰਡ।
ਟੋਟਲੀ ਝੂਠ ਬੋਲਦੇ ਨੇ। ਇਹ ਭਾਈ ਭਤੀਜਾਵਾਦ ਆ ਜਿਹੜਾ, ਇਹ ਇਹਨਾਂ ਨੇ ਸ਼ੁਰੂ ਕੀਤਾ, ਇਹਨਾਂ ਨੇ ਕਰਾਇਆ। ਈਵਨ ਮਨਰੇਗਾ ਸੀ ਜਿਹੜਾ, ਉਹਦੇ ਵਿੱਚ ਵੀ ਕਈ ਐਸੇ ਬੰਦੇ ਪਾਏ ਗਏ, ਸਰਪੰਚਾਂ ਦੇ ਰਿਸ਼ਤੇਦਾਰ, ਪੰਚਾਂ ਦੇ ਰਿਸ਼ਤੇਦਾਰ, ਜਿਹੜੇ ਕਦੇ ਕੰਮ ਕਾਰ ਕਰਨ ਤੇ ਗਏ। ਇਹ ਇਹ ਇੱਦਾਂ ਦੇ ਕੰਮ ਕਰਦੇ ਨੇ, ਆਪੋਜੀਸ਼ਨ ਵਾਲੇ ਕਰਦੇ ਰਹੇ ਨੇ। ਆਮ ਆਦਮੀ ਪਾਰਟੀ ਇੱਦਾਂ ਦੇ ਕੰਮ ਬਿਲਕੁਲ ਨਹੀਂ ਕਰਦੀ। ਸਾਡੇ ਬਕਾਇਦਾ ਤੌਰ ਤੇ ਜਿਹੜੇ ਨੇਤਾ ਨੇ, ਸਾਡੇ ਮਾਨਯੋਗ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਨਾਲ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਵੱਲੋਂ ਇਹ ਸਖਤ ਹਦਾਇਤਾਂ ਨੇ ਬਈ ਘਰ ਘਰ ਜਾਣਾ, ਹਰ ਘਰ ਦੇ ਵਿੱਚ ਜਾਣਾ, ਨਾ ਕੋਈ ਪਾਰਟੀ, ਨਾ ਕੋਈ ਧਰਮ, ਨਾ ਕੋਈ ਜਾਤ, ਕੁਛ ਨਹੀਂ ਦੇਖਣੀ ਹੈਗੀ, ਨੰਬਰ ਵਾਈਜ਼ ਸਾਰਿਆਂ ਨੇ ਜਾਣਾ। ਤੇ ਇਸ ਕਰਕੇ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਲੋਕ ਇਹਨਾਂ ਦੀ ਇਹਨਾਂ ਤੋਂ ਗੁੰਮਰਾਹ ਨਾ ਹੋਣ, ਹਰ ਬੰਦੇ ਦਾ ਘਰ ਬੈਠੇ ਬਿਠਾਏ ਕਾਰਡ ਆ ਜਿਹੜਾ ਉਹ ਬਣਨਾ।
ਸਰ, ਪੂਰੇ
ਠੀਕ ਹੈ।
ਇੱਕ I T city ਵਾਲਿਆਂ ਤੇ ਇੱਕ ਹੋਰ ਉਹ ਕਹਿ ਰਹੇ ਸੀਗੇ ਕਿ ਜਿਵੇਂ ਅਸੀਂ ਰਹਿਣ ਵਾਸਤੇ ਘਰ ਲਏ ਆ ਤਾਂ ਉਹਦੇ ਤੇ ਇਨਹਾਂਸਮੈਂਟ ਚਾਲੀ ਪਰਸੈਂਟ ਬਹੁਤ ਜ਼ਿਆਦਾ ਹੈ, ਕਿ ਜਿਹੜੇ ਡਿਸਕਾਊਂਟ ਰੇਟ ਦੇ ਉੱਤੇ ਇੰਡਸਟਰੀਲਿਸਟ ਨੂੰ ਜਾਂ ਕੁਝ ਇੰਸਟੀਟਿਊਸ਼ਨਸ ਨੂੰ ਦਿੱਤੀਆਂ ਹੋਈਆਂ ਜ਼ਮੀਨਾਂ, ਉਹਨਾਂ ਦੇ ਉੱਤੇ ਇਨਹਾਂਸਮੈਂਟ ਲਾਣੀ ਚਾਹੀਦੀ ਹੈ।
Punjab
ਉਹ ਉੱਦਾਂ ਦਾ ਵੀ ਤੁਸੀਂ ਕੁਛ।
ਦੇਖੋ, ਐਨਹਾਂਸਮੈਂਟ ਤਾਂ ਸਾਰਿਆਂ ਤੇ ਲੱਗਣੀ, ਜਿਹੜੀ ਜਿੰਨੇ ਵੀ ਉੱਥੇ ਲੋਕ ਜਿਨ੍ਹਾਂ ਨੇ ਪਲਾਟ ਖਰੀਦੇ ਹੋਏ ਨੇ, ਕਿਸੇ ਨੇ ਸਸਤਾ, ਕਿਸੇ ਨੇ ਮਹਿੰਗਾ, ਪ੍ਰਪੋਰਸ਼ਨੇਟ ਸਾਰਿਆਂ ਨੂੰ ਪੈਣੀ ਹੈ। ਜਿੰਨਾ ਗਮਾਡਾ ਨੇ ਪੇ ਕੀਤਾ ਪੈਸਾ, ਤੇ ਉਹ ਸਾਰਿਆਂ ਨੂੰ ਪਰ ਸਕੁਅਰ ਯਾਰਡ ਆ ਜਿਹੜਾ ਉਹ ਕੈਲਕੂਲੇਸ਼ਨ ਹੋ ਕੇ ਪੈ ਜਾਣਾ।
ਸਰ, ਇੱਕ ਜਿੱਦਾਂ ਪੰਜਾਬ ਦੇ ਵਿੱਚ ਹਰ ਇੱਕ ਪਰਿਵਾਰ ਦਾ ਇਹ ਜਿਹੜਾ ਹਰ ਇੱਕ ਮੈਂਬਰ ਦਾ ਇਹ ਜਿਹੜਾ ਕਾਰਡ ਬਣਨਾ ਹੈ, ਤੇ ਮੁਹਾਲੀ ਵਿੱਚ ਕੋਈ ਆਇਡੈਂਟੀਫਿਕੇਸ਼ਨ ਕੀਤੀ ਹੈ ਤੁਸੀਂ ਡਾਟਾ ਕਿ ਕਿੰਨੇ ਕੁ ਪਰਿਵਾਰ ਨੇ ਮੁਹਾਲੀ ਦੇ ਵਿੱਚ ਜਿਨ੍ਹਾਂ ਦੇ ਬਣ ਰਹੇ ਨੇ?
ਦਸ
ਸਿਹਤ ਕਾਰਡ।
ਨਹੀਂ, ਸਾਰਿਆਂ ਦੇ ਬਣਨੇ ਨੇ ਜੀ, ਮਤਲਬ ਜਿੰਨੇ ਵੀ ਪਰਿਵਾਰ ਨੇ ਮੁਹਾਲੀ ਦੇ ਵਿੱਚ ਹਰ ਇੱਕ ਦਾ ਬਣਨਾ ਹੈ। ਕੋਈ ਪਰਿਵਾਰ ਨਹੀਂ ਹੈ ਐਸਾ ਹੈਗਾ ਜਿਹੜਾ ਖੁਦ ਨਾ ਬਣਾਉਣਾ ਚਾਹੁੰਦਾ ਹੋਵੇ, ਉਹ ਅਲੱਗ ਗੱਲ, ਲੇਕਿਨ ਸਾਡੇ ਬੰਦਿਆਂ ਨੇ ਹਰ ਇੱਕ ਪਰਿਵਾਰ ਦੇ ਘਰ ਦੇ ਵਿੱਚ ਜਾਣਾ ਹੀ ਜਾਣਾ ਬਣਾਉਣਾ।
ਇੱਕ ਹੋਰ ਸਵਾਲ ਇਹ ਹੈਗਾ ਜੀ ਕਿ ਜਿਨ੍ਹਾਂ ਲੋਕਾਂ ਨੇ ਹੁਣ ਜਿੱਦਾਂ ਆਪਣੀ ਪ੍ਰਾਈਵੇਟ ਕਰਵਾਈਆਂ ਹੋਈਆਂ ਕੰਪਨੀਆਂ ਤੋਂ, ਉਹਨਾਂ ਦੇ ਵਾਸਤੇ ਵੀ ਐਪਲੀਕੇਬਲ ਹੋਵੇਗਾ?
ਸਾਰਿਆਂ ਵਾਸਤੇ ਐਪਲੀਕੇਬਲ ਅੱਜ ਦੀ ਡੇਟ ਦੇ ਵਿੱਚ।
ਭਾਵੇਂ ਉਹ ਕੋਈ ਮੁਲਾਜ਼ਮ ਆ, ਭਾਵੇਂ ਕੋਈ ਪੈਨਸ਼ਨਰ ਆ, ਭਾਵੇਂ ਕੋਈ ਅਹ, ਘਰ ਦਾ ਬਿਜ਼ਨਸ ਕਰਦਾ, ਭਾਵੇਂ ਜੋ ਮਰਜ਼ੀ ਕਰਦਾ, ਸਾਰਿਆਂ ਦੇ ਵਾਸਤੇ।
ਇੱਕ ਦਾ ਹੀ ਬੈਨੀਫਿਟ ਮਿਲੇਗਾ।
ਤੇ ਜਿਨ੍ਹਾਂ ਨੇ
ਹਾਂਜੀ।
ਬੈਨੀਫਿਟ ਇੱਕੋ ਦਾ ਮਿਲੇਗਾ ਨਾ ਕਿਸੇ ਦਾ, ਭਾਵੇਂ ਪ੍ਰਾਈਵੇਟ ਜਾਂ ਸਰਕਾਰੀ।
ਨਹੀਂ, ਅਸ- ਮੈਨੂੰ ਤਾਂ ਇਹ ਪਤਾ ਵੀ ਕਾਰਡ ਹਰ ਇੱਕ ਦਾ ਬਣਦਾ ਜਿਹੜਾ ਮੇਰੇ ਧਿਆਨ ਦੇ ਵਿੱਚ ਆ, ਬਾਕੀ ਮੈਨੂੰ
ਨਹੀਂ, ਜਿਨ੍ਹਾਂ ਨੇ ਪ੍ਰਾਈਵੇਟ ਇੰਸ਼ੋਰੈਂਸਿਸ ਕਰਾਈਆਂ ਹੋਈਆਂ, ਹੈਲਥ ਇੰਸ਼ੋਰੈਂਸ, ਉਹਨਾਂ ਵਿੱਚ ਵੀ ਐਪਲੀਕੇਬਲ ਹੋਏਗਾ?
ਉਹ ਗੱਲ
ਉਹ ਲੱਗ
ਮੇਰਾ ਤਾਂ ਖਿਆਲ ਆ ਵੀ ਮੈਨੂੰ ਇਸ ਗੱਲ ਤੁਹਾਨੂੰ ਮੈਂ ਸਹੀ ਗੱਲ ਦੱਸਦਾ, ਮੈਨੂੰ ਇਸ ਗੱਲ ਦਾ ਪਤਾ ਨਹੀਂ ਹੈਗਾ, ਉਹ ਮੈਂ ਪਤਾ ਕਰਕੇ ਦੱਸ
ਉਹ ਅਲੱਗ ਹੋਏਗਾ। ਬੈਨੀਫਿਟ ਇੱਕ ਟਾਈਮ ਮਿਲੇਗਾ। ਸਰ, ਕੱਲ।